ਗੱਲਬਾਤ ਕਰਾਂਗੇ। ਗੱਲਬਾਤ ਕਾਫੀ ਲੰਮੇ ਸਮੇਂ ਤੋਂ ਇਹ ਚੱਲ ਰਹੀ ਆ ਕਿ ਪੰਕਜ ਪੱਪੂ ਦਾ ਅਸਤੀਫਾ ਅਜੇ ਮਨਜ਼ੂਰ ਨਹੀਂ ਕੀਤਾ ਗਿਆ ਕਾਫੀ, ਕਿਉਂਕਿ ਸਰਕਾਰਾਂ ਜਦੋਂ ਹੁੰਦੀਆਂ ਨੇ, ਸਰਕਾਰਾਂ ਦੀ ਸਹਿ ਬਲਕਿ ਪ੍ਰਧਾਨਾਂ ਦੇ ਨਾਲ ਹੀ ਹੁੰਦੀ ਆ। ਪਰ ਗੱਲਬਾਤ ਕਰਾਂਗੇ। ਭੱਟੀ ਸਾਹਿਬ, ਅਜੇ ਅਸਤੀਫਾ ਨਹੀਂ ਆਇਆ ਤੁਹਾਡੇ ਲਈ, ਤੁਹਾਡੀ ਜੇਬ ਦੇ ਵਿੱਚ ਕਿੰਨੇ ਕੌਂਸਲਰ ਦੇ ਅਸਤੀਫੇ ਪਏ ਨੇ ਤੁਹਾਡੀ ਜੇਬ 'ਚ?
ਸਾਡੀ ਜੇਬ ਦੇ ਵਿੱਚ ਜਿਹੜੇ ਮੇਰੇ ਕੋਲੇ ਨੇ, ਜਿਹੜੇ ਪਏ ਸਾਡੇ ਸਾਰਿਆਂ ਬੰਦਿਆਂ ਕੋਲੇ, ਸਮੂਹਿਕ ਤੌਰ ਤੇ ਅਸੀਂ 11 ਤੋਂ 12 ਬੰਦਿਆਂ ਦੇ ਸਿਗਨੇਚਰ ਹੋ ਚੁੱਕੇ ਨੇ। ਅਸੀਂ ਉਹ ਕਿਸੇ ਵੀ ਟਾਈਮ ਦੇ ਵਿੱਚ ਜੇ ਸਾਡਾ ਮਸਲਾ ਨਾ ਹੱਲ ਹੋਇਆ ਤਾਂ ਸਮੂਹਿਕ ਤੌਰ ਤੇ ਅਸੀਂ ਉਹ ਅਸਤੀਫੇ ਨੇ ਜਿਹੜੇ ਦੇ ਦਾਂਗੇ।
ਬਿਲਕੁਲ, ਤੁਹਾਨੂੰ ਨਾਭਾ ਦੇ ਵਿਧਾਇਕ ਵੱਲੋਂ ਵੀ ਇੱਕ ਚਿੱਠੀ ਜੀ ਦਿਖਾਈ ਗਈ ਸੀ ਜੇਬ ਦੇ ਵਿੱਚ ਵੀ ਆ ਮੇਰੀ ਜੇਬ 'ਚ ਅਸਤੀਫਾ ਆ ਚੁੱਕਿਆ, ਕਿਤੇ ਭੱਟੀ ਤਾਂ ਨਹੀਂ ਉਹ ਕੰਮ ਕਰੂਗਾ?
ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਦੇਖੋ ਜਿਹੜੇ ਬੰਦਿਆਂ ਦੇ ਸਿਗਨੇਚਰ ਹੋਏ ਹੋਏ ਨੇ, ਜੇ ਕੋਈ ਉਹਨਾਂ ਬੰਦਾ ਬੈਕ ਤੇ ਚਲਿਆ ਜਾਂਦਾ, ਉਹਦੇ ਲਈ ਤਾਂ ਨਹੀਂ ਮੈਂ ਕਹੂੰਗਾ ਕੁਛ, ਪਰੰਤੂ ਮੈਂ ਤੁਹਾਨੂੰ ਉਹ ਲੈਟਰ ਜ਼ਰੂਰ ਡਿਸਕਲੋਜ਼ ਕਰ ਦੂੰਗਾ 1-2 ਦਿਨ ਦੇ ਵਿੱਚ ਵਿੱਚ।
ਨਹੀਂ, ਇੰਨਾ ਟਾਈਮ ਕਿਉਂ ਵੇਸਟ ਹੋਇਆ? 2 ਤੋਂ 2 ਮਹੀਨੇ ਦਾ ਸਮਾਂ ਹੋ ਚੱਲਿਆ, 2 ਮਹੀਨੇ ਦਾ ਇਲੈਕਸ਼ਨ 'ਚ ਰਹਿ ਗਏ, 3 ਮਹੀਨੇ ਦਾ।
ਇਹ ਇਲੈਕਸ਼ਨ ਤਾਂ ਚਲੋ ਚੌਥੇ ਮਹੀਨੇ ਹੋਣੀ ਹੈ। ਅਸੀਂ ਇੱਕ ਜ਼ਿੰਮੇਵਾਰ ਬੰਦੇ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ, ਜਿਹੜੇ ਕਿ 2 ਲੱਖ ਵੋਟਰ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਤੇ ਵੀ ਵਿਸ਼ਵਾਸ ਕਰਨਾ ਬਣਦਾ ਸਾਡਾ। ਇੱਕ ਅਸੀਂ ਵੀ ਚੁਣੇ ਹੋਏ ਨੁਮਾਇੰਦੇ ਹਾਂ, ਉਹ ਵੀ ਚੁਣੇ ਹੋਏ ਨੁਮਾਇੰਦੇ ਨੇ, ਤੇ ਉਹਨਾਂ ਨੇ ਸਾਨੂੰ 15/9 ਨੂੰ ਵੀ ਵਿਸ਼ਵਾਸ ਦਿਵਾਇਆ। ਉਸ ਤੋਂ ਬਾਅਦ 26/9 ਤੱਕ, ਮਤਲਬ ਕਿ 26 ਤਰੀਕ ਨੂੰ ਵੀ ਫੇਰ ਵਿਸ਼ਵਾਸ ਦਿਵਾਇਆ ਸਾਨੂੰ। ਉਸ ਤੋਂ ਪਹਿਲਾਂ ਸਾਨੂੰ ਤਕਰੀਬਨ 18-19 ਅਕਤੂਬਰ ਨੂੰ ਵੀ ਵਿਸ਼ਵਾਸ ਦਿਵਾਇਆ ਵੀ 101% ਉਹਦਾ ਅਸਤੀਫਾ ਮੈਂ ਮਨਜ਼ੂਰ ਕਰਾ ਦੂੰਗਾ।
ਬਿਲਕੁਲ, ਜਦ ਤੁਸੀਂ ਬੇਭਰੋਸਗੀ ਦਾ ਮਤਾ ਦਿੰਦੇ ਹੋ ਇੱਥੇ ਈਓ ਨੂੰ, ਫਿਰ ਉਸ ਤੋਂ ਬਾਅਦ ਤੁਹਾਡੀ ਕੀ ਮਜਬੂਰੀ ਬਣ ਜਾਂਦੀ ਆ ਨਾਭਾ ਦੇ ਵਿਧਾਇਕ ਦੇ ਨਾਲ ਮੀਟਿੰਗ ਕਰਨ ਦੀ?
ਨਹੀਂ, ਸਾਡੀ ਜਿਹੜੀ ਉਹ ਸੀ, ਅਸੀਂ ਸ਼ਹਿਰ ਦੇ ਮਾਹੌਲ ਨੂੰ ਨਾ ਖਰਾਬ ਕਰਨ ਦੇ ਲਈ ਦੋਏ ਧਿਰਾਂ ਨੇ ਇਹ ਸੋਚਿਆ। ਐਮਐਲਏ ਸਾਹਿਬ ਨੇ ਵੀ ਕਿਹਾ ਵੀ ਮੇਰੇ ਕੋਲੇ ਉਹਦਾ ਅਸਤੀਫਾ ਆ ਚੁੱਕਿਆ। ਅਸੀਂ ਕਿਹਾ ਜੀ ਜੇ ਉਹਦਾ ਅਸਤੀਫਾ ਤੁਹਾਡੇ ਕੋਲ ਆ ਚੁੱਕਿਆ, ਸਾਨੂੰ ਇਸ ਕੰਟਰਾਵਰਸ਼ਨ 'ਚ ਪੈਣ ਦੀ ਲੋੜ ਨਹੀਂ ਹੈਗੀ। ਅਸੀਂ ਸ਼ਹਿਰ ਦਾ ਮਾਹੌਲ ਨਹੀਂ, ਅਸੀਂ ਹੋਰ ਚੀਜ਼ਾਂ ਤੋਂ ਸਾਰੀਆਂ ਤੋਂ ਬਚਣ ਦੇ ਲਈ ਕਿਹਾ। ਉਹਨਾਂ ਨੇ ਸਾਨੂੰ ਜਦ ਵਿਸ਼ਵਾਸ ਹੀ ਦਵਾਤਾ, ਅਸੀਂ ਆਪਣਾ ਮੋਸ਼ਨ ਹੈ ਜਿਹੜਾ ਵਾਪਸ ਲੈ ਲਿਆ।
ਬਿਲਕੁਲ, ਇੱਕ ਗੱਲ ਕਲੀਅਰ ਕਰੋ, ਤੁਹਾਡਾ ਸੁਜਾਤਾ ਚਾਵਲਾ ਦੇ ਨਾਲ ਵਿਰੋਧ ਆ ਜਾਂ ਪੰਕਜ ਪੱਪੂ ਦੇ ਨਾਲ ਵਿਰੋਧ ਆ, ਦੋਨਾਂ ਚੋਂ ਕਿਹਦੇ ਨਾਲ ਜ਼ਿਆਦਾ ਵਿਰੋਧਤਾ ਤੁਹਾਡੀ ਆ?
ਜਿਹੜੀ ਸਾਡੀ ਕੀ ਹੈ, ਸਾਡੇ ਕੋਈ ਵੀ ਅੱਜ ਫਸਟ ਟਾਈਮ ਮੈਂ ਮਤਲਬ ਕਿ ਇਸ ਟਨੋਰ ਦੇ ਵਿੱਚ ਦੇਖ ਰਿਹਾ 2021 ਤੋਂ, ਮੇਰਾ ਖਿਆਲ ਆ ਵੀ ਸ਼ਾਇਦ ਪਹਿਲੀ ਵਾਰੀ ਇਹ ਕੌਂਸਲਰਾਂ ਦੀ ਮੈਡਮ ਸਾਹਨੀ ਦੀ ਰਹਿਨਮਾਈ ਦੇ ਵਿੱਚ ਮੀਟਿੰਗ ਹੋਈ ਹੈ, ਮੀਟਿੰਗ ਹਾਲ ਦੇ ਵਿੱਚ ਹੋਈ ਹੈ। ਅੱਗੇ ਕਦੇ ਵੀ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਨਹੀਂ ਹੋਈ ਹੈਗੀ। ਕਿਉਂਕਿ ਜਿਹੜੇ ਸ਼ਹਿਰ ਦੇ ਮਸਲੇ ਨੇ ਨਾ, ਉਹ ਮੀਟਿੰਗ ਹਾਲ ਦੇ ਵਿੱਚ ਹੀ ਹੋਏ ਜਾਂਦੇ ਨੇ। ਜਿਵੇਂ ਵਿਧਾਨ ਸਭਾ ਦਾ ਸੈਸ਼ਨ ਹੈ ਸੈਕਟਰੀਏਟ ਦੇ ਵਿੱਚ ਲੱਗਦਾ, ਉਸੇ ਤਰ੍ਹਾਂ ਨਾਭਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਨਾਭੇ ਸ਼ਹਿਰ ਦਾ ਸੈਸ਼ਨ ਹੈ, ਉਹ ਨਗਰ ਕੌਂਸਲ ਦੇ ਮੌਜੂਦਾ ਮੀਟਿੰਗ ਹਾਲ ਦੇ ਵਿੱਚ ਹੀ ਮਸਲੇ ਹੱਲ ਕੀਤੇ ਜਾ ਸਕਦੇ ਨੇ। ਅਦਰਵਾਈਜ਼ ਘਰੋਂ ਸਾਈਨ ਕਰਾ ਕੇ ਕਿਸੇ ਦਾ ਕੁਝ ਨਹੀਂ ਪਤਾ ਲੱਗਦਾ ਵੀ ਕੀ ਕੰਮ ਹੋਇਆ ਕੀ ਨਹੀਂ ਹੋਇਆ।
ਬਿਲਕੁਲ, ਅਸੀਂ ਵਿਰੋਧ ਪੁੱਛਿਆ ਤੁਹਾਨੂੰ ਵੀ ਪੱਪੂ ਨਾਲ ਆ ਜਾਂ ਸੁਜਾਤਾ ਚਾਵਲਾ ਨਾਲ ਆ?
ਸਾਡਾ ਕੀ ਹੈ, ਜਿਹੜਾ ਵੀ ਬੰਦੇ ਦੀ ਦਖਲਅੰਦਾਜ਼ੀ ਹੈ, ਜ਼ਿਆਦਾ ਦਖਲਅੰਦਾਜ਼ੀ ਹੈ। ਦੇਖੋ, ਮੈਡਮ ਸੁਜਾਤਾ ਚਾਵਲਾ ਤਾਂ ਅਸੀਂ ਦੇਖੀ ਨਹੀਂ ਹੈਗੀ ਵੀ ਇੱਥੇ ਕੁਰਸੀ ਤੇ ਆਉਂਦੇ ਨੇ ਜਾਂ ਨਹੀਂ ਆਉਂਦੇ। ਜ਼ਿਆਦਾਤਰ ਕੀ ਹੈ, ਉਹਨਾਂ ਨੂੰ ਬੈਕ ਤੇ ਉਹਨਾਂ ਦਾ ਪਤੀ ਪੰਕਜ ਪੱਪੂ, ਜਦ ਕਿ ਉਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ ਹੈਗਾ, ਪਰੰਤੂ ਉਹ ਆ ਕੇ ਡਿਊਟੀਆਂ ਲਾਉਣ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਸ਼ਹਿਰ ਦੇ ਵਿੱਚ ਇੰਨੀਆਂ ਕੁ ਨਜਾਇਜ਼ ਬਿਲਡਿੰਗਾਂ ਬਣ ਗਈਆਂ, ਉਹਨਾਂ ਨੂੰ 195 ਦਾ ਨੋਟਿਸ ਕੱਟ ਦਿੱਤਾ ਜਾਂਦਾ। ਮਗਰ ਮੈਂ ਅੱਜ ਵੀ ਈਓ ਸਾਹਿਬ ਨੂੰ ਪੁੱਛਿਆ ਸੀ ਵੀ ਈਓ ਸਾਹਿਬ, ਸਾਨੂੰ ਡਿਸਕਲੋਜ਼ ਕਰੋ, ਮੀਡੀਆ 'ਚ ਦੱਸੋ ਵੀ ਐਸ ਐਸ ਬਿਲਡਿੰਗ ਦਾ ਅਸੀਂ 195 ਦਾ ਨੋਟਿਸ ਕੱਟਤਾ। ਉਹ 2-2 ਸਾਲ ਨੋਟਿਸ ਕੱਟ ਦਿੰਦੇ ਨੇ, ਇੰਨੇ ਬਾਅਦ ਉਹ ਵੱਟੇ ਖਾਤੇ 'ਚ ਪੈ ਜਾਂਦਾ, ਉਹ ਬਿਲਡਿੰਗਾਂ ਬਣ ਜਾਂਦੀਆਂ ਨੇ, ਕਾਰੋਬਾਰ ਸ਼ੁਰੂ ਹੋ ਜਾਂਦੇ ਨੇ। ਇੱਥੇ ਕਿੱਥੇ ਘਪਲਾ ਹੈ? ਅਸੀਂ ਤਾਂ ਇਹਦੀ ਵੀ ਵਿਜੀਲੈਂਸ ਤੋਂ ਜਾਂ ਹੋਰ ਤੋਂ ਜਾਂਚ ਮੰਗਦੇ ਹਾਂ।
ਬਿਲਕੁਲ, ਜਿਹੜੀ ਤੁਸੀਂ ਗੱਲ ਕਹੀ ਆ ਵੀ ਉਹਦਾ ਪਤੀ ਤੇ ਜਿਹੜਾ ਪੰਕਜ ਪੱਪੂ ਇੰਟਰਫੇਅਰ ਕਰਦਾ, ਫਿਰ ਸੁਜਾਤਾ ਦਾ ਅਸਤੀਫਾ ਕਿਉਂ ਮੰਗਿਆ ਜਾਂਦਾ?
ਜਿਹੜਾ ਟਰਾਲੀਆਂ ਦਾ ਮਸਲਾ ਦੇ ਵਿੱਚ, ਟਰਾਲੀਆਂ ਦੇ ਵਿੱਚ ਸੁਜਾਤਾ ਚਾਵਲਾ ਤੋਂ ਬਿਨਾਂ ਜਾਂ ਈਓ ਨਗਰ ਕੌਂਸਲ ਤੋਂ ਬਿਨਾਂ ਪੱਪੂ ਦੀ ਜੁਰਤ ਨਹੀਂ ਹੈ ਵੀ ਟਰਾਲੀਆਂ ਉੱਥੋਂ ਚੋਰੀ ਕਰਕੇ ਲੈ ਉਹ ਆਪਣੇ ਪ੍ਰਿੰਸ ਦੇ ਅੰਦਰ ਰੱਖ ਲੂਗਾ। ਤੇ ਲੋਕ ਇੱਕ ਸਰਕਾਰੀ ਡਰਾਈਵਰ, ਫਾਇਰ ਬ੍ਰਿਗੇਡ ਦਾ ਡਰਾਈਵਰ, ਉਹ ਆਪਣੇ ਨਾਲ ਕਿਵੇਂ ਡਿਪਿਊਟ ਕਰ ਸਕਦਾ? ਉਹ ਗੱਡੀ ਦਾ ਤੇਲ ਹੈ ਜਿਹੜਾ ਗੱਡੀ ਦੀ, ਉਸ ਬੰਦੇ ਦੀ ਗੱਡੀ ਦੀ ਲੌਗ ਬੁੱਕ ਚੈੱਕ ਕਰੋ। ਮੈਂ ਤਾਂ ਇਹੀ ਕਹੂੰਗਾ, ਨਗਰ ਕੌਂਸਲ ਦੀਆਂ ਜਿੰਨੀਆਂ ਵੀ ਗੱਡੀਆਂ ਨੇ, ਉਹਨਾਂ ਸਾਰੀਆਂ ਦੀਆਂ ਲੌਗ ਬੁੱਕਾਂ ਚੈੱਕ ਕਰੋ, ਕਿਸੇ ਦੀ ਵੀ ਲੌਗ ਬੁੱਕ ਮੇਨਟੇਨ ਨਹੀਂ। ਅਸੀਂ ਅੱਜ ਮੈਂ ਈਓ ਸਾਹਿਬ ਨੂੰ ਪੁੱਛਿਆ ਫੋਗਿੰਗ ਮਸ਼ੀਨ ਦੀ ਲੌਗ ਬੁੱਕ ਦਾ, ਉਹ ਕਹਿੰਦੇ ਜੀ ਲੌਗ ਬੁੱਕ ਮੇਰੇ ਕੋਲੇ ਸੀ, ਕਹਿੰਦੇ ਜੀ ਇਹ ਮੈਂ ਕਿਹਾ ਸਰ, ਤੁਸੀਂ ਰਿਸਪੌਂਸੀਬਲ ਹੋ, ਚੇਅਰ ਤੇ ਤੁਸੀਂ ਬੈਠੇ ਹੋ, ਲੌਗ ਬੁੱਕ ਚੈੱਕ ਕਰਨਾ ਤੁਹਾਡੀ ਡਿਊਟੀ ਹੈ, ਕਿਸੇ ਕਲਰਕ ਦੀ ਡਿਊਟੀ ਨਹੀਂ ਹੈਗੀ। ਉਹਨਾਂ ਕੋਲੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੈਗਾ। ਇਹ ਤਾਂ ਵਿੱਚੇ ਈਓ ਸਾਹਿਬ ਹੈਂਕੀ ਫੈਂਕੀ ਨੇ ਜੀ।
ਬਿਲਕੁਲ, ਜਿਹੜੀ ਟਰਾਲੀਆਂ ਦੀ ਗੱਲ ਕੀਤੀ ਤੁਸੀਂ, ਤੇ ਟਰਾਲੀਆਂ ਦੇ ਮਾਮਲੇ 'ਚ ਕਾਰਜ ਸਾਧਕ ਅਫਸਰ ਦੇ ਤੁਸੀਂ ਪਰਚੇ ਦੀ ਮੰਗ ਕਿਉਂ ਨਹੀਂ ਕੀਤੀ ਵੀ ਉਹਦੇ ਪਰਚਾ ਦਰਜ ਹੋਣਾ ਚਾਹੀਦਾ ਵੀ ਉਹਦੀ ਸਹਿਮਤੀ ਨਾਲ ਇੱਥੋਂ ਟਰੈਕਟਰ ਗਏ ਨੇ, ਉਹਨਾਂ ਤੇ ਪਰਚਾ ਕਿਉਂ ਨਹੀਂ ਹੋਇਆ ਹੁਣ ਤੱਕ?
ਇਹ ਜਿਹੜਾ ਪਰਚਾ ਦਰਜ ਹੋਇਆ ਸੀ, ਇਹ ਕਿਸਾਨ ਭਰਾਵਾਂ ਵੱਲੋਂ ਦਰਜ ਕਰਾਇਆ ਗਿਆ ਸੀ। ਅਸੀਂ ਕਿਸਾਨ ਭਰਾਵਾਂ ਦੇ ਨਾਲ ਆ। ਸਾਨੂੰ ਇਹ ਨਹੀਂ ਸੀ ਪਤਾ ਵੀ ਉਹਨਾਂ ਦਾ ਕੀ ਸਿਸਟਮ ਦੇ ਤਹਿਤ ਕਿਹਦੇ ਤੇ ਵੀ ਉਹਨਾਂ ਨੇ ਜਿਹੜੇ ਕਾਨੂੰਨ ਦੇ ਰਾਹੀਂ ਪੁਲਿਸ ਨੇ ਜਿੱਥੋਂ ਚੀਜ਼ ਬਰਾਮਦ ਹੋਈ ਹੈ ਜਾਂ ਹੋਈ ਆ, ਉਸ ਨੂੰ ਇਨਵੋਲਵ ਕੀਤਾ। ਸਰਕਾਰੀ ਮੁਲਾਜ਼ਮ ਨੂੰ, ਈਓ ਸਾਹਿਬ ਨੂੰ ਕਿਸਾਨ ਵੀਰਾਂ ਨੇ ਕਿਉਂ ਨਹੀਂ ਵਿੱਚ ਇਨਵੋਲਵ ਕੀਤਾ? ਜੇ ਨਹੀਂ ਕੀਤਾ, ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਜੀ ਸੰਬੰਧਿਤ ਈਓ ਨੂੰ ਵੀ ਉਸ ਦੇ ਵਿੱਚ ਐਡ ਕਰਨਾ ਚਾਹੀਦਾ।
ਬਿਲਕੁਲ, ਸੁਜਾਤਾ ਚਾਵਲਾ ਨੂੰ ਨਹੀਂ ਕਰਨਾ ਚਾਹੀਦਾ?
ਸੁਜਾਤਾ, ਮੈਂ ਪਹਿਲਾਂ ਕੀ ਕਿਹਾ ਜੀ, ਜਿਹੜੀ ਪ੍ਰੈਜ਼ੈਂਟ ਸੀਟ ਹੈ ਉਹ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਪਲੱਸ ਈਓ ਜਵਾਬਦੇਹ ਨੇ, ਬਾਕੀ ਤਾਂ ਸ਼ਾਇਦ ਦੋਸ਼ੀ ਨੇ।
ਬਿਲਕੁਲ, ਸਾਬਕਾ ਪ੍ਰਧਾਨ ਗੁਰਬਖਸ਼ ਸਿੰਘ ਭੱਟੀ ਦੇ ਨਾਲ ਗੱਲਬਾਤ ਕੀਤੀ ਆ। 12 ਤੋਂ 13 ਕੌਂਸਲਰਾਂ ਦੇ ਅਸਤੀਫੇ ਦੀ ਗੱਲ ਆ ਜਿਹੜੀ ਕਹਿੰਦੇ ਜੇਬ ਦੇ ਵਿੱਚ ਨੇ। ਪਹਿਲਾਂ ਨਾਭਾ ਦੇ ਵਿਧਾਇਕ ਵੱਲੋਂ ਵੀ ਇਹ ਗੱਲ ਆਖੀ ਗਈ ਸੀ ਵੀ ਪੰਕਜ ਪੱਪੂ, ਸੁਜਾਤਾ ਚਾਵਲਾ ਅਸਤੀਫਾ ਮੇਰੀ ਜੇਬ ਦੇ ਵਿੱਚ ਆ, ਪਰ ਉਹ ਜੇਬ ਦੇ ਵਿੱਚ ਤਾਂ 2 ਤੋਂ 2.5 ਮਹੀਨੇ ਹੋ ਚੁੱਕੇ ਨੇ, ਪਰ ਉਹ ਖਾਣੀ ਜੇਬ ਦੇ ਵਿੱਚ ਪਿਆ ਜਾਂ ਕਿੱਥੇ ਪਿਆ, ਪਰ ਹੁਣ ਇਹ ਦੇਖਾਂਗੇ। ਗੁਰਬਖਸ਼ ਸਿੰਘ ਭੱਟੀ ਨੇ ਤਾਂ ਗੱਲ ਵੱਡੀ ਆਖਤੀ ਵੀ ਕਦ ਜਨਤਕ ਕਰਨਗੇ 12 ਤੋਂ 13 ਅਸਤੀਫੇ ਦੇ ਕੇ ਵੀ ਆਹ 13 ਕੌਂਸਲਰਾਂ ਵੱਲੋਂ ਅਸਤੀਫੇ ਨੇ ਜਿਹੜੇ ਉਹ ਦਿੱਤੇ ਗਏ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।